ਇਸ ਦੀ ਰਾਣੀ ਨੇ ਇਸ ਨੂੰ ਧੋਖਾ ਦਿੱਤਾ ਅਤੇ ਇਹ ਰਾਜਾ ਰਾਜ ਭਾਗ ਛੱਡ ਕੇ ਜੋਗੀ ਬਣ ਗਿਆ ਜੀ।
ਐਂ ਨਹੀਂ ਜਿਵੇਂ ਵੱਖ-ਵੱਖ ਪਿੰਡਾਂ 'ਚ ਜਾਤਾਂ ਪਾਤਾਂ ਦੇ ਆਧਾਰ ਤੇ ਗੁਰੂ ਘਰ ਹੁੰਦੇ ਆ, ਇਸ ਪਿੰਡ 'ਚ ਕੁਛ ਐਸਾ ਨਹੀਂ ਹੈਗਾ।
ਹਾਂਜੀ। ਇਸ ਨਗਰ ਵਿਖੇ ਤਿੰਨ ਪਾਤਸ਼ਾਹੀਆਂ ਨੇ ਆਪਣੇ ਮੁਬਾਰਕ ਚਰਨ ਪਾਏ।
ਤਾਂ ਵੇਖੋ, ਇੱਥੇ ਸਭ ਤੋਂ ਕਮਾਲ ਦੀ ਗੱਲ ਇਹ ਆ ਵੀ ਇੱਥੇ ਪਿੰਡ ਦੇ ਆਪਣੇ ਨਗਰ ਦੀਆਂ ਸੰਗਤਾਂ
ਕਹੋ ਨਾਨਕ ਸੁਣ ਭਰਥਰ ਜੋਗੀ, ਪਾਰ ਬ੍ਰਹਮ ਲਿਵ ਏਕੰ।
ਗੁਰੂ ਨਾਨਕ ਸਾਹਿਬ ਜੀ ਆਪਣੇ ਉਦਾਸੀ ਆਰੰਭ ਕਰਦੇ ਨੇ।
ਹਾਂਜੀ। ਜਦੋਂ ਜਥੇਦਾਰ ਬਘੇਲ ਸਿੰਘ ਜੀ ਦਿੱਲੀ ਫਤਿਹ ਕਰਕੇ ਪੰਜਾਬ ਵੱਲ ਨੂੰ ਆਏ ਸਨ ਤਾਂ ਉਹ
ਸੇਵਾ ਸੰਭਾਲ ਨੂੰ ਲੈ ਕੇ ਕਾਫੀ ਕੁਝ ਤਬਦੀਲ ਹੋਇਆ।
ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਲਗਭਗ ਸਵਾ ਮਹੀਨਾ ਇਸ ਸਥਾਨ ਤੇ ਰੁਕੇ। ਜਲ ਪ੍ਰਗਟ ਹੁੰਦਾ ਹੈ ਆਪਣੇ ਆਪ ਜਦੋਂ ਸਰੋਵਰ ਨੂੰ ਖਾਲੀ ਕੀਤਾ ਜਾਂਦਾ ਹੈ। ਸੋ ਸਿੱਖ ਸੰਸਥਾਵਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਸ ਖੂਹ ਨੂੰ ਫੇਰ ਤੋਂ ਪੁਰਾਣੇ ਸਮੇਂ ਵਾਂਗੂ ਚੱਲਦਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਅੱਜ ਪਹੁੰਚਿਆ ਹੈ ਪਿੰਡ ਤਖਤੂਪੁਰੇ ਵਿਖੇ। ਇਸ ਨਗਰ ਵਿਖੇ ਤਿੰਨ ਪਾਤਸ਼ਾਹੀਆਂ ਨੇ ਆਪਣੇ ਮੁਬਾਰਕ ਚਰਨ ਪਾਏ। ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਥੇ ਆ ਕੇ ਭਰਥਰ ਨਾਮ ਦੇ ਜੋਗੀ ਨੂੰ ਉਪਦੇਸ਼ ਦਿੱਤਾ। ਇਹ ਭਰਥਰੀ ਉਜੈਨ ਦੇਸ਼ ਦਾ ਰਾਜਾ ਸੀ। ਇਸ ਦੀ ਰਾਣੀ ਨੇ ਇਸ ਨੂੰ ਧੋਖਾ ਦਿੱਤਾ ਅਤੇ ਇਹ ਰਾਜਾ ਰਾਜ ਭਾਗ ਛੱਡ ਕੇ ਜੋਗੀ ਬਣ ਗਿਆ। ਇਸ ਸਥਾਨ ਤੇ ਆ ਕੇ ਬੈਠਿਆ ਹੋਇਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਸ ਸਥਾਨ ਤੇ ਆ ਕੇ ਭਰਥਰ ਜੋਗੀ ਨੂੰ ਉਪਦੇਸ਼ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਰਥਰੀ ਜੋਗੀ ਨੂੰ ਸੰਬੋਧਨ ਕਰਦਿਆਂ ਹੋਇਆਂ ਇੱਥੇ ਸ਼ਬਦ ਉਚਾਰਨ ਕੀਤੇ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਦਰਜ ਹਨ, ਇਸ ਪ੍ਰਕਾਰ ਹਨ। ਆਸਾ ਮਹੱਲਾ ਪਹਿਲਾ। ਗੁਰ ਕਾ ਸ਼ਬਦ ਮਨੈ ਮਹਿ ਮੁੰਦਰਾ, ਖਿੰਥਾ ਖਿਮਾ ਹੰਢਾਵੋ। ਜੋ ਕਿਛ ਕਰੈ ਭਲਾ ਕਰ ਮਾਨੋ, ਸਹਿਜ ਜੋਗ ਨਿਧ ਪਾਵੋ। ਬਾਬਾ ਜੁਗਤਾ ਜੀਉ ਜੁਗੋ ਜੁਗ ਜੋਗੀ, ਪਰਮ ਤੰਤ ਮਹਿ ਜੋਗੰ। ਅੰਮ੍ਰਿਤ ਨਾਮ ਨਿਰੰਜਨ ਪਾਇਆ, ਗਿਆਨ ਕਾਇਆ ਰਸ ਭੋਗੰ। ਰਹਾਉ। ਸਿਵ ਨਗਰੀ ਮਹਿ ਆਸਣ ਬੈਸੋ, ਕਲਪ ਤਿਆਗੀ ਬਾਦੰ। ਸਿੰਘੀ ਸ਼ਬਦ ਸਦਾ ਧੁਨ ਸੋਹੈ, ਅਹਨਸ ਪੂਰੈ ਨਾਦੰ। ਪਤ ਵਿਚਾਰ ਗਿਆਨ ਮਹਿ ਡੰਡਾ, ਵਰਤਮਾਨ ਵਿਭੂਤੰ। ਹਰ ਕੀਰਤ ਰਹਿਰਾਸ ਹਮਾਰੀ, ਗੁਰਮੁਖ ਪੰਥ ਅਤੀਤੰ। ਸਗਲੀ ਜੋਤ ਹਮਾਰੀ ਸਮਿਆ, ਨਾਨਾ ਵਰਨ ਅਨੇਕੰ। ਕਹੋ ਨਾਨਕ ਸੁਣ ਭਰਥਰ ਜੋਗੀ, ਪਾਰ ਬ੍ਰਹਮ ਲਿਵ ਏਕੰ।
ਆਸਾ ਮਹੱਲਾ ਪਹਿਲਾ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਣੀ ਕਸ ਪਾਈਐ। ਭਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ। ਅਹਨਿਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ ਰਹਾਉ। ਪੂਰਾ ਸਾਚ ਪਿਆਲਾ ਸਹਜੇ ਤਿਸਹਿ ਪੀਆਏ, ਜਾ ਕੋ ਨਦਰ ਕਰੇ। ਅੰਮ੍ਰਿਤ ਕਾ ਵਾਪਾਰੀ ਹੋਵੈ, ਕਿਆ ਮਦ ਛੂਛੈ ਭਾਉ ਧਰੇ। ਗੁਰ ਕੀ ਸਾਖੀ ਅੰਮ੍ਰਿਤ ਬਾਣੀ, ਪੀਵਤ ਹੀ ਪ੍ਰਵਾਨ ਭਇਆ। ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਮੁਕਤ ਬੈਕੁੰਠੈ ਕਰੈ ਕਿਆ। ਸਿਫਤੀ ਰਤਾ ਸਦ ਬੈਰਾਗੀ, ਜੂਐ ਜਨਮ ਨਾ ਹਾਰੈ। ਕਹੋ ਨਾਨਕ ਸੁਣ ਭਰਥਰ ਜੋਗੀ, ਖੀਵਾ ਅੰਮ੍ਰਿਤ ਧਾਰੈ। ਇਸ ਤੋਂ ਬਿਨਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਜਦੋਂ ਮਹਿਰਾਜ ਦੀ ਜੰਗ ਦੇ ਲਈ ਜਾ ਰਹੇ ਸਨ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਇਸ ਸਥਾਨ ਤੇ ਰੁਕੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਲਗਭਗ ਸਵਾ ਮਹੀਨਾ ਇਸ ਸਥਾਨ ਤੇ ਰੁਕੇ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਦੋਂ ਰਾਏਕੋਟ, ਲੰਮੇ ਜੱਟਪੁਰੇ ਆਦਿ ਪਿੰਡਾਂ ਵਿੱਚ ਹੁੰਦੇ ਹੋਏ ਇਸ ਸਥਾਨ ਤੇ ਪੁੱਜੇ ਤਾਂ ਉਸ ਸਮੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪਿਆਸ ਲੱਗੀ ਅਤੇ ਘੋੜੇ ਨੇ ਸੁੰਮ ਮਾਰ ਕੇ ਧਰਤੀ ਵਿੱਚੋਂ ਜਲ ਦਾ ਸੋਮਾ ਪ੍ਰਗਟ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਲ ਛਕਿਆ ਅਤੇ ਇੱਥੇ ਇਸ਼ਨਾਨ ਕੀਤਾ। ਸੋ ਤਿੰਨ ਪਾਤਸ਼ਾਹੀਆਂ ਦਾ ਇੱਥੇ ਸਥਾਨ ਬਣਿਆ ਹੋਇਆ ਹੈ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਗੁਰ ਸਥਾਨ ਬਣਿਆ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਗੁਰ ਸਥਾਨ ਬਣਿਆ ਹੈ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਗੁਰ ਸਥਾਨ ਬਣਿਆ ਹੋਇਆ ਹੈ। ਵਿਚਕਾਰ ਬਹੁਤ ਵੱਡਾ ਸਰੋਵਰ ਬਣਿਆ ਹੈ। ਤਿੰਨੋਂ ਸਥਾਨ ਇਸ ਸਰੋਵਰ ਦੇ ਦੁਆਲੇ ਬਣੇ ਹੋਏ ਹਨ। ਇਸ ਤੋਂ ਕੁਝ ਹੀ ਦੂਰੀ ਤੇ ਜਾ ਕੇ ਭਰਥਰੀ ਜੀ ਦਾ ਸਥਾਨ ਵੀ ਬਣਿਆ ਹੋਇਆ ਹੈ। ਦਾਸ ਆਪ ਜੀ ਨੂੰ ਉਸ ਸਥਾਨ ਦੇ ਦਰਸ਼ਨ ਵੀ ਕਰਵਾਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਦੇ ਨਾਲ ਇਸ ਗੁਰਦੁਆਰਾ ਸਾਹਿਬ ਵਿਖੇ ਮੁੱਖ ਗ੍ਰੰਥੀ ਦੀ ਸੇਵਾ ਨਿਭਾ ਰਹੇ ਹਨ ਉਹ ਭਾਈ ਸਾਹਿਬ ਜੀ ਮੌਜੂਦ ਹਨ। ਆਪਾਂ ਇਹਨਾਂ ਦੇ ਨਾਲ ਫਤਿਹ ਦੀ ਸਾਂਝ ਕਰਾਂਗੇ, ਇਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਦਾ ਸ਼ੁਭ ਨਾਮ ਕੀ ਹੈ ਜੀ?
ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ,
ਤੇ ਆਪ ਜੀ ਦਾ ਨਗਰ ਕਿਹੜਾ ਜੀ?
ਨਗਰ ਹੀ TAKHATUPURA ਸਾਹਿਬ ਜੀ।
ਅੱਛਾ ਜੀ, ਆਪ ਜੀ ਇਸੇ ਨਗਰ ਦੇ ਜੰਮਪਲ ਹੋ?
ਹਾਂਜੀ ਜੀ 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 ਜੀ।
ਆਪ ਜੀ ਇਸ ਸਥਾਨ ਤੇ ਪਹਿਲੀ ਵਾਰ ਕਦੋਂ ਆਏ ਸੀ, ਯਾਦ ਆ ਕੁਛ?
ਮੈਨੂੰ ਯਾਦ ਆ ਵੀ ਮੈਂ ਉਦੋਂ ਤੀਸਰੀ ਚੌਥੀ ਕਲਾਸ 'ਚ ਪੜ੍ਹਦਾ ਹਾਂ, ਜਦੋਂ ਤੱਕ ਮੈਨੂੰ ਸੁਰਤ ਹੈਗੀ ਆ।
ਠੀਕ ਹੈ।
ਮਤਲਬ ਪਹਿਲਾਂ ਤਾਂ ਚਲੋ ਮਾਤਾ ਪਿਤਾ ਲੈ ਕੇ ਆਉਂਦੇ ਰਹੇ, ਜਿਵੇਂ ਡੇਲੀ ਰੂਟੀਨ 'ਚ ਮਾਂ ਮਾਤਾ ਪਿਤਾ ਬੱਚਿਆਂ ਨੂੰ ਲੈ ਕੇ ਆਉਂਦੇ ਆ, ਪਰ ਜਦੋਂ ਮੈਨੂੰ ਸੁਰਤ ਮਤਲਬ ਮੈਨੂੰ ਪੂਰੀ ਪੂਰੀ ਯਾਦ ਆ ਵੀ ਚੌਥੀ ਕਲਾਸ ਤੀਜੀ ਕਲਾਸ ਮੈਂ ਪੜ੍ਹਦਾ ਹੋਊਂਗਾ ਜਦੋਂ ਮੈਂ ਇਸ ਸਥਾਨ ਤੇ ਪਹਿਲੀ ਵਾਰੀ ਮਤਲਬ ਮੈਂ ਹਾਂ ਆਪਣੀ ਸੁਰਤ ਦੇ ਵਿੱਚ।
ਹਾਂਜੀ ਹਾਂ ਜੀ ਜੀ। ਆਪਣੀ ਸੁਰਤ ਦੇ ਵਿੱਚ ਤੁਸੀਂ ਇੱਥੇ ਆਏ ਹੋ।
ਹਾਂਜੀ ਹਾਂਜੀ ਜੀ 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 ਜੀ
ਉਦੋਂ ਇਹ ਸਥਾਨ ਕਿਵੇਂ ਸੀ? ਇਸੇ ਤਰ੍ਹਾਂ ਸੀ ਜਾਂ ਇਸ ਜਿਸ ਤਰ੍ਹਾਂ ਹੁਣ ਇਮਾਰਤਾਂ ਬਣੀਆਂ ਨੇ, ਗੁਰਦੁਆਰਾ ਸਾਹਿਬ ਬਣਿਆ, ਜਾਂ ਕੁਝ ਹੋਰ ਤਰ੍ਹਾਂ ਦੇ ਸੀਗੇ?
ਹਾਂਜੀ। ਨਹੀਂ, ਇਮਾਰਤਾਂ ਤੇ ਇਸ ਤਰ੍ਹਾਂ ਸੀਗੀਆਂ ਜੀ, ਹੋਰ ਕਾਫੀ ਕੁਝ ਬਦਲਿਆ ਵਾ।
ਠੀਕ ਹੈ
ਹਾਂਜੀ ਹਾਂਜੀ, ਜਿਵੇਂ ਇੱਥੋਂ ਦੇ ਪ੍ਰਬੰਧ ਨੂੰ ਲੈ ਕੇ, ਇੱਥੋਂ ਦੇ ਜਿਵੇਂ ਦਰਬਾਰ ਸਾਹਿਬ ਦੇ ਅੰਦਰ ਦੀ ਸੇਵਾ ਸੰਭਾਲ ਨੂੰ ਲੈ ਕੇ ਕਾਫੀ ਕੁਝ ਤਬਦੀਲ ਹੋਇਆ।
ਜੀ ਜੀ। ਅੱਛਾ, ਤੁਸੀਂ ਜਦੋਂ ਛੋਟੇ ਸੀ ਹਨਾ, ਉਸ ਸਮੇਂ ਜੋ ਤੁਹਾਨੂੰ ਯਾਦ ਆ ਉਹ ਉਹਦੇ ਬਾਰੇ ਮੈਂ ਗੱਲ ਕਰ ਰਿਹਾ ਵੀ ਉਦੋਂ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਇੱਥੋਂ ਦੇ ਇਤਿਹਾਸ ਬਾਰੇ ਕੀ ਗੱਲ ਕਰਿਆ ਕਰਦੇ ਸਨ?
ਜੀ ਜੀ ਜੀ। ਉਹ ਇੱਥੋਂ ਦੇ ਇਤਿਹਾਸ ਬਾਰੇ ਇਹ ਗੱਲ ਕਰਿਆ ਕਰਦੇ ਸੀ, ਜਿੱਥੋਂ ਤੱਕ ਮੈਂ ਸੁਣਿਆ ਬਜ਼ੁਰਗਾਂ ਕੋਲ ਬੈਠ ਕੇ ਵੀ ਗੁਰੂ ਨਾਨਕ ਸਾਹਿਬ ਜੀ ਜਿਵੇਂ ਤਿੰਨ ਗੁਰੂ ਸਾਹਿਬਾਨਾਂ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ ਇਹ।
ਜੀ ਜੀ।
ਅਸੀਂ ਬੜੇ ਭਾਗਾਂ ਵਾਲੇ ਹਾਂ ਤੇ ਅਸੀਂ ਆਪਣੇ ਆਪ ਨੂੰ ਬੜੇ ਖੁਸ਼ ਨਸੀਬ ਸਮਝਦੇ ਹਾਂ ਵੀ ਅਸੀਂ ਇਸ ਧਰਤੀ ਤੇ ਜੰਮੇ ਹਾਂ, ਹੈ ਨਾ ਜੀ।
ਜੀ। ਜੀ।
ਤੇ ਮੈਂ ਬੜੀ ਦੁਨੀਆ 'ਚ ਜਾ ਕੇ ਵੇਖਿਆ, ਪਰ ਜੋ ਅਸਥਾਨ ਇੱਥੇ ਆ ਜਾਂ ਇੱਥੋਂ ਦਾ ਨਗਰ ਦੀਆਂ ਸੰਗਤਾਂ ਦਾ ਪ੍ਰੇਮ ਆ ਗੁਰਦੁਆਰਾ ਸਾਹਿਬ ਦੇ ਪ੍ਰਤੀ, ਗੁਰੂ ਦੇ ਪ੍ਰਤੀ, ਉਹ ਅਥਾਹ ਪਿਆਰ ਆ।
ਜੀ।
ਤੇ ਇੱਥੋਂ ਦੇ ਬਜ਼ੁਰਗ ਜਿਵੇਂ ਅਸੀਂ ਹੁਣ ਆਪਾਂ ਇਸ ਸਥਾਨ ਤੇ ਖੜੇ ਹਾਂ, ਆਪਣੇ ਪਿੱਛੇ ਦਸਵੇਂ ਪਾਤਸ਼ਾਹ ਗੁਰੂ ਹਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਆ, ਉਧਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਹੈ ਨਾ ਜੀ।
ਜੀ।
ਇੱਥੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤਕਰੀਬਨ ਪੰਦਰਾਂ ਸੌ ਸਤਾਹਠ ਸੰਮਤ ਦੇ ਹਿਸਾਬ ਨਾਲ, ਜਿਹੜੀ ਜੇ ਅਸੀਂ ਈਸਵੀ ਦੀ ਗੱਲ ਕਰਦੇ ਹਾਂ ਤਾਂ ਉਹ ਉਹ ਪੰਦਰਾਂ ਸੌ ਮਤਲਬ ਜੇ ਪੰਦਰਾਂ ਸੌ ਸਤਾਹਠ ਦੇ ਵਿੱਚ ਇੱਥੇ ਆਉਂਦੇ ਨੇ ਤਾਂ ਉਹ ਗੁਰੂ ਨਾਨਕ ਸਾਹਿਬ ਜੀ ਆਪਣੇ ਪ੍ਰਚਾਰ ਫੇਰੀ ਜਦੋਂ ਉਦਾਸੀ ਆਰੰਭ ਕਰਦੇ ਨੇ, ਉਦੋਂ ਇਸ ਨਗਰ ਦੇ ਵਿੱਚ ਉਹ ਆਪਣੇ ਚਰਨ ਪਾਉਂਦੇ ਆ।
ਜੀ, ਹਾਂਜੀ,
ਜਦ ਬਾਇਆ ਧਰਮਕੋਟ ਹੁੰਦਿਆਂ ਹੋਇਆਂ ਇੱਥੇ ਉਹਨਾਂ ਨੇ ਤਕਰੀਬਨ, ਮੈਂ ਜਿੰਨਾ ਕੁ ਸੁਣਿਆ ਬਜ਼ੁਰਗਾਂ ਕੋਲੋਂ, ਵੀ ਉਹ ਮਹੀਨਾ ਸਵਾ ਮਹੀਨਾ ਇੱਥੇ ਉਹਨਾਂ ਨੇ ਆਪਣਾ ਵਾਸਾ ਕੀਤਾ, ਸੰਗਤਾਂ ਨੂੰ ਤਾਰਿਆ।
ਗੁਰੂ ਨਾਨਕ ਦੇਵ ਜੀ ਨੇ।
ਹਾਂਜੀ, ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇੱਥੇ ਸਵਾ ਮਹੀਨਾ ਤਕਰੀਬਨ ਰਹੇ।
ਜੀ,
ਇੱਥੇ ਜਿਵੇਂ ਰਾਜਾ ਭਰਥਰੀ ਆ, ਗੋਪੀ ਚੰਦ ਹੋਰੀ, ਉਹਨਾਂ ਦੇ ਨਾਲ ਵੀ ਵਿਚਾਰ ਚਰਚਾ ਉਹ ਕਰਦੇ ਰਹੇ।
ਹਾਂਜੀ ਜੀ।
ਹਾਂਜੀ ਹਾਂਜੀ।
ਜਿਹੜੇ ਰਾਜਾ ਭਰਥਰੀ ਜਾਂ ਗੋਪੀ ਚੰਦ, ਇਹ ਇੱਥੇ ਪੱਕੇ ਹੀ ਰਹਿੰਦੇ ਸੀ ਜਾਂ ਕੁਝ ਟਾਈਮ ਲਈ ਉਹ ਆਏ ਹੋਏ ਸੀ?
ਨਹੀਂ, ਉਹ ਕੁਛ ਟਾਈਮ ਲਈ ਆਏ ਸੀ ਮੇਰੇ ਖਿਆਲ 'ਚ ਜੀ।
ਇੱਥੇ ਸਿੱਧਾ ਦੀ ਜਗ੍ਹਾ ਜੀ।
ਹਾਂਜੀ, ਕੁਛ ਟਾਈਮ ਲਈ ਆਏ ਸੀ ਇਹ, ਕਿਉਂਕਿ ਉਹਨਾਂ ਦਾ ਪੱਕਾ ਵਸੇਬਾ ਨਹੀਂ ਸੀਗਾ ਇੱਥੇ।
ਠੀਕ ਹੈ,
ਹਾਂਜੀ, ਤੇ ਅਚਾਨਕ ਇਹਨਾਂ ਦੇ ਨਾਲ ਇੱਥੇ ਗੁਰੂ ਸਾਹਿਬ ਨੇ ਰਾਜਾ ਭਰਥਰੀ ਨਾਲ, ਗੋਪੀ ਚੰਦ ਹੋਰਾਂ ਨਾਲ ਕਾਫੀ ਵਿਚਾਰ ਚਰਚਾ, ਤਕਰੀਬਨ ਮੈਂ ਸੁਣਿਆ ਵਾ ਬਜ਼ੁਰਗਾਂ ਦੇ ਕੋਲੋਂ ਵੀ ਮਹੀਨਾ ਸਵਾ ਮਹੀਨਾ ਉਹ ਤਕਰੀਬਨ ਇੱਥੇ ਰਹੇ ਆ।
ਠੀਕ ਹੈ।
ਹਾਂਜੀ ਹਾਂਜੀ
ਅੱਛਾ, ਇਸ ਤੋਂ ਬਿਨਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਸਥਾਨ ਆ, ਇਹਦੇ ਬਾਰੇ ਸਾਨੂੰ ਜਾਣਕਾਰੀ।
ਹਾਂਜੀ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਿਵੇਂ ਭਾਈ ਕੀ ਟਰੋਲੀ ਆਪਣੇ ਨਜ਼ਦੀਕ ਹੈ ਇੱਥੇ, ਉਹਨਾਂ ਦੇ ਜਿਵੇਂ ਸਾਲੀ ਸਾਹਿਬ ਆ, ਉਹਨਾਂ ਦੇ ਸਾਧੂ ਸਾਹਿਬ ਇਸ ਨਗਰ ਦੇ ਸਾਈਂ ਦਾਸ ਜੀ ਉਹ ਸੀਗੇ, ਤੇ ਉਹ ਤਕਰੀਬਨ ਇੱਥੇ ਆਉਂਦੇ ਜਾਂਦੇ ਰਹਿੰਦੇ ਸਨ।
ਹਾਂਜੀ ਹਾਂਜੀ, ਸਾਈਂ ਦਾ।
ਤੇ ਉਹ ਜਦੋਂ ਮਹਿਰਾਜ ਆਣਾ ਉਹਨਾਂ ਨੇ, ਜਾਂ ਫਿਰ ਉਹਨਾਂ ਨੇ ਇੱਥੇ ਉਹਨਾਂ ਨੇ ਆਪਣੇ ਮੁਬਾਰਕ ਚਰਨ ਇਸ ਧਰਤੀ ਤੇ ਪਾਏ।
ਅੱਛਾ ਜੀ,
ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ ਨੇ। ਹਾਂਜੀ ਹਾਂਜੀ।
ਇੱਕੋ ਵਾਰੀ ਆਏ ਜਾਂ ਮਹਾਰਾਜ ਕਈ ਵਾਰ ਆਏ?
ਨਹੀਂ, ਇੱਕੋ ਵਾਰੀ, ਇੱਕੋ ਵਾਰੀ ਆਏ।
ਇੱਕੋ ਵਾਰੀ ਆਏ।
ਹਾਂਜੀ ਹਾਂਜੀ ਹਾਂਜੀ।
ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ?
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਮਕੌਰ ਦੀ ਜੰਗ ਹੁੰਦੀ ਆ, ਦੋਨੋਂ ਪੁੱਤ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ।
ਹਾਂਜੀ ਜੀ।
ਫਿਰ ਉਹ ਵਾਇਆ ਇੱਧਰ ਜਿਵੇਂ ਆਪਾਂ ਕਹਿੰਦੇ ਆ ਮਾਛੀਵਾੜੇ ਤੋਂ ਬਾਅਦ ਉਹਨਾਂ ਨੇ ਆਲਮਗੀਰ ਹੁੰਦਿਆਂ ਹੋਇਆਂ ਇੱਧਰ ਆਪਣੇ ਲੰਮੇ ਜੱਟਪੁਰੇ ਚੱਕਰ ਹੁੰਦਿਆਂ ਹੋਇਆਂ ਉਹ ਫਿਰ ਆਪਣੀ ਇਸ ਧਰਤੀ ਤੇ ਉਹ ਆਏ।
ਹਾਂਜੀ ਜੀ,
ਤੇ ਅਸੀਂ ਸਾਹਮਣੇ ਸਰੋਵਰ ਦੇਖ ਰਹੇ ਹਾਂ, ਤੇ ਇਸ ਸਰੋਵਰ ਦੇ ਵਿੱਚ ਗੁਰੂ ਹਰਗੋਬਿੰਦ ਸਿੰਘ ਸੱਚੇ ਪਾਤਸ਼ਾਹ ਇੱਥੇ ਆਉਂਦੇ ਨੇ ਤਾਂ ਉਹਨਾਂ ਨੇ ਉਹਨਾਂ ਦੇ ਘੋੜੇ ਨੇ ਆਪਣਾ ਸੁੰਮ ਮਾਰ ਕੇ ਇਸ ਸਰੋਵਰ ਨੂੰ ਪ੍ਰਗਟ ਕੀਤਾ।
ਹਾਂਜੀ ਹਾਂ। ਅੱਛਾ ਜੀ।
ਤੇ ਇਤਿਹਾਸ ਵਿੱਚ ਲਿਖਿਆ ਮਿਲਦਾ, ਜਿਵੇਂ ਅਸੀਂ ਭਾਈ ਕਾਹਨ ਸਿੰਘ ਨਾਭਾ ਜੀ ਦੀ ਬੁੱਕ ਪੜ੍ਹਦੇ ਹਾਂ, ਹਾਂਜੀ, ਤੇ ਜਿਵੇਂ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਇੱਕ ਭਾਈ ਸਾਹਿਬ ਭਾਈ ਕਵੀ ਸੰਤੋਖ ਸਿੰਘ ਚੂੜਾਮਣੀ ਜੀ ਆ, ਹਾਂਜੀ, ਜਿਵੇਂ ਗਿਆਨੀ ਗਿਆਨ ਸਿੰਘ ਜਿਹੜੀਆਂ ਉਹਨਾਂ ਦੀਆਂ ਕਿਤਾਬਾਂ ਨੇ, ਉਹਨਾਂ ਦੀਆਂ ਕਿਤਾਬਾਂ ਦੇ ਵਿੱਚ ਤਾਂ ਸਾਨੂੰ ਇਹ ਸੁਣਨ ਨੂੰ ਮਿਲਦਾ, ਸਾਨੂੰ ਪੜ੍ਹਨ ਨੂੰ ਮਿਲਦਾ, ਜੇ ਆਪਾਂ ਡਿਟੇਲ 'ਚ ਇਸ ਚੀਜ਼ ਨੂੰ ਪੜ੍ਹਨਾ ਹੋਵੇ ਤਾਂ ਇਹ ਆ ਵੀ ਇੱਥੇ ਗੁਰੂ ਸਾਹਿਬ ਦੇ ਘੋੜੇ ਨੇ ਆਪਣਾ ਸੌ ਮਾਰ ਕੇ ਇਹਨੂੰ ਸਰੋਵਰ ਨੂੰ ਪ੍ਰਗਟ ਕੀਤਾ ਸੀ।
ਜੀ ਹਾਂਜੀ ਹਾਂ, ਜੀ ਜੀ।
ਸਤਿਗੁਰਾਂ ਨੇ ਘੋੜੇ ਸਮੇਤ ਇਸ਼ਨਾਨ ਕੀਤਾ ਤੇ ਫਿਰ ਉਹਨਾਂ ਨੇ ਇੱਥੇ ਜਲ ਛਕਿਆ ਤੇ ਫਿਰ ਉਹ ਇਸ ਤੋਂ ਇਸ ਸਥਾਨ ਤੋਂ ਫਿਰ ਉਹ ਜਿਵੇਂ ਆਪਾਂ ਦੀਨਾ ਆਪਣੇ ਮਧੇ ਕੇ ਪਾਕਾ ਸਾਹਿਬ ਗੁਰਦੁਆਰਾ ਸਾਹਿਬ ਆ, ਫਿਰ ਉਸ ਤੋਂ ਅੱਗੇ ਜਿਵੇਂ ਜਿੱਥੇ ਗੁਰੂ ਸਾਹਿਬ ਜੀ ਨੇ ਜ਼ਫਰਨਾਮਾ ਲਿਖਿਆ ਉਸ ਸਥਾਨ ਤੇ ਦੀਨਾ ਸਾਹਿਬ ਕਾਂਗੜੇ ਦੀ ਧਰਤੀ ਤੇ ਜਾ ਕੇ ਉਹਨਾਂ ਨੇ ਜਿੱਥੇ ਭਾਈ ਦਇਆ ਸਿੰਘ ਜੀ ਮੁੜ ਕੇ ਔਰੰਗਜ਼ੇਬ ਬਾਦਸ਼ਾਹ ਨੂੰ ਉਹ ਜ਼ਫਰਨਾਮਾ ਦੇ ਕੇ ਆਉਂਦੇ ਆ।
ਜੀ। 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 ਹਾਂਜੀ ਜੀ।
ਹਾਂਜੀ, ਫਿਰ ਉਹ ਇੱਥੋਂ ਅਗਲੇ ਸਥਾਨਾਂ ਤੇ ਉਹ ਫਿਰ ਇੱਥੋਂ ਦਮਦਮਾ ਸਾਹਿਬ ਗਏ, ਫਿਰ ਹਜ਼ੂਰ ਸਾਹਿਬ ਨੂੰ ਚਾਲੇ ਪਾਉਂਦੇ ਆ ਜੀ।
ਤੇ ਜਿਸ ਤਰ੍ਹਾਂ ਹੁਣ ਇੱਥੇ ਇੱਕੋ ਦਾਇਰੇ ਦੇ ਵਿੱਚ ਤਿੰਨ ਸਥਾਨ ਬਣੇ ਹੋਏ ਆ, ਤੇ ਜਦੋਂ ਹੁਣ ਪਹਿਲੇ ਪਾਤਸ਼ਾਹ ਦੇ ਸਥਾਨ ਤੇ ਕੀਰਤਨ ਚੱਲ ਰਿਹਾ ਹੁੰਦਾ, ਛੇਵੇਂ ਪਾਤਸ਼ਾਹ ਦੇ ਚੱਲ ਰਿਹਾ ਹੁੰਦਾ ਤੇ ਦਸਵੇਂ ਪਾਤਸ਼ਾਹ ਦੇ ਸਥਾਨ ਤੇ ਕੀਰਤਨ ਚੱਲ ਰਿਹਾ ਹੁੰਦਾ, ਤੇ ਉਹ ਫਿਰ ਕਿਸ ਤਰ੍ਹਾਂ ਹੁੰਦਾ?
ਜੀ ਜੀ। ਜੀ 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 ਜੀ।
ਸਾਰਾ ਅਲੱਗ-ਅਲੱਗ ਹੁੰਦਾ ਜਾਂ ਮਤਲਬ ਇੱਕੋ ਸਥਾਨ ਤੇ ਕੀਰਤਨ ਹੁੰਦਾ?
ਨਹੀਂ, ਉਹ ਨਹੀਂ, ਸਵੇਰੇ ਸਵੇਰੇ ਸੰਗਤਾਂ ਵੇਖੋ, ਇੱਥੇ ਸਭ ਤੋਂ ਕਮਾਲ ਦੀ ਗੱਲ ਇਹ ਆ ਵੀ ਇੱਥੇ ਪਿੰਡ ਦੇ ਆਪਣੇ ਨਗਰ ਦੀਆਂ ਸੰਗਤਾਂ ਪ੍ਰਕਾਸ਼ ਕਰਦੀਆਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਅੱਛਾ ਜੀ।
ਹਾਂਜੀ, ਸਵੇਰੇ ਹੁਕਮਨਾਮਾ ਉਹਨਾਂ ਨੇ ਲੈਣਾ, ਪ੍ਰਕਾਸ਼ ਉਹਨਾਂ ਨੇ ਕਰਨਾ, ਤਿੰਨੇ ਗੁਰੂ ਘਰਾਂ ਦੇ ਵਿੱਚ ਸੰਗਤਾਂ ਨੇ।
ਸੰਗਤਾਂ ਨੇ।
ਉਹ ਸਵੇਰੇ ਤਕਰੀਬਨ ਸਵਾ ਦੋ ਢਾਈ ਵਜੇ ਪਹੁੰਚ ਜਾਂਦੀਆਂ ਸੰਗਤਾਂ ਇੱਥੇ, ਕਿਉਂਕਿ ਦਸ ਸਵੇਰੇ ਢਾਈ ਵਜੇ ਮੈਂ ਇੱਥੇ ਹਾਜ਼ਰ ਹੋ ਜਾਂਦਾ ਵਾਂ, ਕਿਉਂਕਿ ਜਦੋਂ ਮੈਂ ਉਹਨਾਂ ਤੋਂ ਹੁਕਮਨਾਮਾ ਸਭ ਲੈ ਰਹੇ ਹੁੰਦੇ ਆ ਉਹ।
ਅੱਛਾ ਜੀ।
ਹਾਂਜੀ, ਸਵੇਰੇ ਕਿਉਂਕਿ ਨਿਤਨੇਮ, ਕਿਉਂਕਿ ਮੇਰੀ ਹਾਜ਼ਰੀ ਲੱਗਦੀ ਹੈ ਨਿਤਨੇਮ ਦੀ, ਤੇ ਮੈਂ ਸਵੇਰੇ ਦੋ ਵੱਜ ਕੇ ਪੰਜਾਹ ਕੁ ਮਿੰਟ ਤੇ ਜਾਂ ਤਿੰਨ ਵਜੇ ਅਸੀਂ ਨਿਤਨੇਮ ਸ਼ੁਰੂ ਕਰ ਦਿੰਦੇ ਹਾਂ।
ਅੱਛਾ ਜੀ। ਜੀ। ਅੱਛਾ ਜੀ।
ਪੰਜ ਬਾਣੇ ਨਿਤਨੇਮ, ਫਿਰ ਉਸ ਤੋਂ ਬਾਅਦ ਆਸਾ ਦੀ ਵਾਰ, ਫਿਰ ਉਸ ਤੋਂ ਬਾਅਦ ਲੜੀਵਾਰ ਸ਼ਬਦ ਵਿਚਾਰ ਚੱਲਦੀ ਹੈ, ਫਿਰ ਉਸ ਤੋਂ ਬਾਅਦ ਸਮਾਪਤੀ ਹੁੰਦੀ ਹੈ।
ਜੀ। ਜੀ।
ਜਿਵੇਂ ਮੰਨ ਲਓ ਇੱਧਰ ਦਸਵੇਂ ਪਾਤਸ਼ਾਹ ਦਰਬਾਰ ਦੇ ਵਿੱਚ ਕੀਰਤਨ ਹੋ ਰਿਹਾ, ਫਿਰ ਬਾਕੀ ਜਿਵੇਂ ਵੱਖ-ਵੱਖ ਸਿੰਘਾਂ ਦੀ ਡਿਊਟੀ ਲੱਗੀ ਹੈ, ਉਹ ਫਿਰ ਆਪਣਾ ਨਿਤਨੇਮ ਕਰਕੇ ਸਮਾਪਤੀ ਕਰਦੇ ਨੇ।
ਹਾਂਜੀ। ਠੀਕ। ਅੱਛਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਮਤਲਬ ਇੱਕ ਸਥਾਨ ਤੇ ਦੀਵਾਨ ਸਜੂਗਾ, ਬਾਕੀ ਦੇ ਵਿੱਚ ਗੁਪਤ ਰੂਪ ਦੇ ਵਿੱਚ।
ਇੱਕ ਸਥਾਨ ਤੇ ਦੀਵਾਨ ਸਜਦੇ ਆ ਸਵੇਰੇ ਸ਼ਾਮ। ਹਾਂਜੀ ਹਾਂਜੀ ਜੀ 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 ਜੀ
ਸੰਗਤਾਂ ਦੇ ਵਿੱਚ ਪ੍ਰਚਲਿਤ ਆ ਵੀ ਸੰਗਰਾਂਦ ਮਨਾਉਣੀ ਜਾਂ ਮੱਸਿਆ ਮਨਾਉਣੀ ਜਾਂ ਪੂਰਨਮਾਸ਼ੀ ਮਨਾਉਣੀ, ਹੈ ਨਾ? ਤੇ ਇੱਥੇ ਇਹ ਕਿਹੜੇ ਦਿਨ ਮਨਾਉਂਦੇ ਮਨਾਇਆ ਜਾਂਦਾ ਹੈ?
ਜੀ। ਇੱਥੇ ਦੇਖੋ ਜੀ, ਵੈਸੇ ਸੰਗਤਾਂ ਤੇ ਹਰ ਰੋਜ਼ ਆਉਂਦੀਆਂ ਨੇ, ਜਿਵੇਂ ਅੱਜ ਐਤਵਾਰ ਆ, ਅੱਜ ਵੀ ਬਹੁਤ ਗਿਣਤੀ ਸੰਗਤਾਂ ਹਾਜ਼ਰੀਆਂ ਭਰਦੀਆਂ।
ਜੀ।
ਮੈਂ ਵੈਸੇ ਇੱਥੇ ਸੰਗਰਾਂਦ ਤੇ ਮੱਸਿਆ ਤੇ ਸੰਗਤਾਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ, ਬਹੁਤ ਸੰਗਤਾਂ ਹਾਜ਼ਰੀ ਭਰਦੀਆਂ ਮੈਂ, ਕਿਉਂਕਿ ਇੱਕ ਇਤਿਹਾਸਕ ਨਗਰ ਹੋਣ ਦੇ ਨਾਤੇ ਤਿੰਨ ਪਾਤਸ਼ਾਹਾਂ ਦੀ ਚਰਨ ਛੋਹ ਪ੍ਰਾਪਤ ਸਥਾਨ ਆ ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ।
ਜੀ। ਠੀਕ ਹੈ। ਜੀ। ਠੀਕ।
ਤੇ ਇੱਥੇ ਅਸੀਂ ਇਹ ਵੀ ਇਹ ਵੀ ਵੇਖਦੇ ਹਾਂ ਵੀ ਸੰਗਤਾਂ ਦਾ ਜਿਹੜਾ ਗੁਰੂ ਦੇ ਪ੍ਰਤੀ ਸਨੇਹ ਆ, ਪਿਆਰ ਆ, ਕਿਉਂਕਿ ਮੈਂ ਮੈਨੂੰ ਇੱਥੇ ਤਕਰੀਬਨ ਕਾਫੀ ਸਮਾਂ ਹੋ ਗਿਆ ਤੇ ਮੈਂ ਇੱਥੇ ਵੀ ਦੇਖਦਾ ਮੈਂ ਬਹੁਤ ਲੋਕ ਆ ਜਿਹੜੇ ਵੈਸੇ ਤੇ ਹਰ ਜਗ੍ਹਾ ਤੇ ਪਰਮਾਤਮਾ ਵਾਹਿਗੁਰੂ ਅਰਦਾਸ ਬੇਨਤੀ ਸੁਣਦਾ, ਪਰ ਮੈਂ ਇੱਥੇ ਸੰਗਤਾਂ ਦਾ ਜਿਹੜਾ ਅਥਾਹ ਪਿਆਰ ਤੇ ਸਨੇਹ ਇੱਕ ਅਲੱਗ ਚੀਜ਼ ਨਾਲ ਦੇਖਿਆ।
ਜੀ। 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 ਜੀ।
ਹਾਂਜੀ, ਤੇ ਸਵੇਰੇ ਜਿਹੜੀਆਂ ਸੰਗਤਾਂ ਆਉਂਦੀਆਂ ਉਹ ਬੜੇ ਪਿਆਰ ਦੇ ਸਤਿਕਾਰ ਦੇ ਨਾਲ ਇੱਥੇ ਪਾਤਸ਼ਾਹੀ ਦਰਬਾਰ ਪਹਿਲੀ ਦੇ ਵਿੱਚ, ਫਿਰ ਉਹ ਪਾਤਸ਼ਾਹੀ ਦਰਬਾਰ ਦਸਵੀਂ ਦੇ ਵਿੱਚ, ਪਾਤਸ਼ਾਹੀ ਛੇਵੀਂ ਦਰਬਾਰ ਦੇ ਵਿੱਚ ਉਹ ਵੱਖ-ਵੱਖ ਸੰਗਤਾਂ ਮਤਲਬ ਪ੍ਰਕਾਸ਼ ਕਰਦੀਆਂ ਵਾ ਤੇ ਹੁਕਮਨਾਮਾ ਸਾਹਿਬ ਦੀ ਸੇਵਾ ਤੇ ਸਾਰੀਆਂ ਸੇਵਾਵਾਂ ਉਹ ਨਿਭਾਉਂਦੇ ਨੇ।
ਜੀ। ਠੀਕ।
ਤੇ ਬਾਕੀ ਸੰਗਰਾਂਦ ਤੇ ਮੱਸਿਆ ਤੇ ਸੰਗਤਾਂ ਬਹੁਤ ਗਿਣਤੀ ਵਿੱਚ ਆਉਂਦੀਆਂ ਨੇ ਇੱਥੇ।
ਠੀਕ ਹੈ।
ਜੀ ਜੀ ਜੀ।
ਅੱਛਾ, ਇਹ ਗੁਰਦੁਆਰਾ ਸਾਹਿਬ ਜਿੰਨਾ ਵੀ ਸਥਾਨ ਬਣੇ ਹੋਏ ਹੈਗੇ ਤਿੰਨ, ਇਹ ਤਿੰਨੇ ਪਿੰਡ ਦੀ ਕਮੇਟੀ ਦੇ ਅਧੀਨ ਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਆ?
ਇਹ ਪਹਿਲਾਂ ਸੀ ਇੱਥੇ ਲੋਕਲ ਕਮੇਟੀ, ਤੇ ਅੱਜ ਕੱਲ ਜਿਹੜਾ ਪ੍ਰਬੰਧ ਆ ਉਹ ਸ਼੍ਰੋਮਣੀ ਕਮੇਟੀ ਦੇ ਅਧੀਨ ਆ, ਪਚਾਨਵੇਂ ਉਹਦੇ ਅਧੀਨ।
ਅੱਛਾ ਜੀ।
ਹਾਂਜੀ। ਆਪਾਂ ਗੁਰਦੁਆਰੇ ਜ਼ਮੀਨ ਦੀ ਆਪਾਂ ਗੱਲ ਕਰਦੇ ਹਾਂ, ਜੇ ਲਗਭਗ ਆਪਾਂ ਗੱਲ ਕਰੀਏ ਤਾਂ ਪੈਂਹਠ ਤੋਂ ਸੱਤਰ ਦੇ ਕਿੱਲਿਆਂ ਦੇ ਲਾਗੇ ਬੰਨੇ ਏਕੜ ਜਿਹੜੀ ਆਪਾਂ ਜ਼ਮੀਨ ਕਹਿ ਸਕਦੇ ਹਾਂ।
ਹਾਂਜੀ, ਜਿਹੜੀ ਇਸ ਸਥਾਨ ਦੇ ਨਾਂ ਤੇ ਹੈ ਇਹਨਾਂ।
ਹਾਂਜੀ, ਇਸ ਸਥਾਨ ਦੇ ਨਾਂ ਤੇ ਬੋਲਦੀ। ਹਾਂਜੀ। ਸਭ ਤੋਂ ਵੱਡੀ ਜਿਹੜੀ ਖਾਸੀਅਤ ਆ ਇਸ ਨਗਰ ਦੀ, ਤੁਸੀਂ ਦੇਖੋ ਪਿੰਡ ਸਾਰਾ ਇੱਕ ਪਾਸੇ ਆ, ਲਹਿੰਦੇ ਵਾਲੇ ਪਾਸੇ ਆ, ਤੇ ਇਸ ਨਗਰ ਦੇ ਵਿੱਚ ਜਿੰਨੀ ਵੀ ਸੰਗਤ ਆ, ਸੱਤ ਹਜ਼ਾਰ ਦੇ ਲਾਗੇ ਬੰਨੇ ਵੋਟ ਆ ਇਸ ਨਗਰ ਦੀ।
ਹਾਂਜੀ ਜੀ ਜੀ, ਹਾਂਜੀ ਹਾਂਜੀ, ਅੱਛਾ ਜੀ ਜੀ,
ਜਿੰਨੇ ਵੀ ਆਪਣੇ ਪ੍ਰੋਗਰਾਮ ਆ, ਸਾਰੀ ਸੰਗਤ ਪ੍ਰੋਗਰਾਮ ਇਸੇ ਹੀ ਗੁਰਦੁਆਰੇ ਚ ਆ ਕੇ ਕਰਦੀ ਹੈ।
ਹਾਂਜੀ, ਅੱਛਾ ਜੀ।
ਹਾਂਜੀ। ਫਿਰ ਤੁਸੀਂ ਵੀ ਸੰਗਤਾਂ ਦਾ ਏਕਾ ਵੀ ਆ, ਆਪਸੀ ਪਿਆਰ ਆ, ਇੱਕ ਜਗ੍ਹਾ ਤੇ ਬੈਠਦੇ ਆ।
ਜੀ, ਜੀ, ਜੀ,
ਐਂ ਨਹੀਂ ਜਿਵੇਂ ਵੱਖ-ਵੱਖ ਪਿੰਡਾਂ 'ਚ ਜਾਤਾਂ ਪਾਤਾਂ ਦੇ ਆਧਾਰ ਤੇ ਗੁਰੂ ਘਰ ਹੁੰਦੇ ਆ, ਇਸ ਪਿੰਡ 'ਚ ਕੁਛ ਐਸਾ ਨਹੀਂ ਹੈਗਾ, ਇੱਕ ਵੀ ਗੁਰੂ ਘਰ ਨਹੀਂ ਹੈਗਾ ਪਿੰਡ ਦੇ ਵਿੱਚ।
ਹਾਂਜੀ, ਅੱਛਾ, ਬਸ ਆਹੀ
ਹਾਂ, ਬਸ ਇਹੀ ਅਸਥਾਨ ਇੱਥੇ ਗੁਰੂ ਸਾਹਿਬ ਬਿਰਾਜਮਾਨ ਰਹੇ ਆ।
ਇਸ ਤੋਂ ਬਿਨਾਂ ਪਿੰਡ 'ਚ ਹੋਰ
ਇਸ ਤੋਂ ਨਾ ਜੀ ਪਿੰਡ 'ਚ ਕੋਈ ਗੁਰਦੁਆਰਾ ਨਹੀਂ, TAKHATUPURA ਸਾਹਿਬ ਦੇ ਵਿੱਚ ਕੋਈ ਗੁਰੂ ਘਰ ਨਹੀਂ, ਸਿਰਫ ਇਤਿਹਾਸਕ ਸਥਾਨ ਤੋਂ ਬਿਨਾਂ।
ਇੱਕੋ ਹੀ ਗੁਰੂ ਪਿਆਰੀ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਇੱਕ ਦਾਸ ਗੁਰਦੁਆਰਾ ਸਾਹਿਬ ਵਿਖੇ ਗਿਆ ਸੀ ਡੇਹਲੋਂ, ਡੇਹਲੋਂ ਵਿਖੇ ਵੀ ਪੂਰੇ ਡੇਹਲੋਂ ਇਲਾਕੇ ਦੇ ਵਿੱਚ ਇੱਕੋ ਹੀ ਗੁਰਦੁਆਰਾ ਸਾਹਿਬ ਆ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ।
ਜੀ ਜੀ ਜੀ। ਹੂੰ
ਉਸ ਤੋਂ ਬਾਅਦ 'ਚ ਦੂਸਰਾ ਗੁਰਸਥਾਨ ਦਾਸ ਨੇ ਦਰਸ਼ਨ ਕੀਤੇ ਆ ਪਿੰਡ ਬਿਰਕ, ਜ਼ਿਲ੍ਹਾ ਲੁਧਿਆਣਾ, ਨੇੜੇ ਸਿੱਧਵਾਂ ਕਲਾਂ। ਉਹ ਪਿੰਡ ਦੇ ਵਿੱਚ ਵੀ ਇੱਕੋ ਹੀ ਗੁਰਦੁਆਰਾ ਸਾਹਿਬ ਆ, ਉਸ ਤੋਂ ਬਿਨਾਂ ਕੋਈ ਜਾਤ ਬਰਾਦਰੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਨਹੀਂ ਹੈ।
ਹੂੰ
ਸੋ ਬੜੀ ਖੁਸ਼ੀ ਦੀ ਗੱਲ ਆ ਦਾਸ ਦੇ ਲਈ, ਤੀਜਾ ਇਹ ਨਗਰ ਮਿਲਿਆ ਦਾਸ ਨੂੰ ਜਿੱਥੇ ਕਿ ਸਿਰਫ ਇਹੀ ਗੁਰਸਥਾਨ ਆ ਇਤਿਹਾਸਕ, ਇਸ ਤੋਂ ਬਿਨਾਂ ਪਿੰਡ ਦੇ ਵਿੱਚ ਕੋਈ ਜਾਤ ਬਰਾਦਰੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਨਹੀਂ ਹੈਗਾ।
ਜੀ।
ਇਹ ਪਿੰਡ ਦਾ ਨਾਮ ਹੈ TAKHATUPURA.
ਇਹ ਮੈਂ ਇਹ ਦੱਸਣਾ ਚਾਹੁੰਦਾ ਵੀ ਇੱਥੇ ਜਿਵੇਂ ਮਾਘੀ ਦਾ ਮੇਲਾ ਹਰ ਸਾਲ ਬਹੁਤ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਮੇ ਮੇਲਾ ਭਰਦਾ, ਸੰਗਤਾਂ ਇਸ਼ਨਾਨ, ਜਿੱਥੇ ਅਸੀਂ ਸਰੋਵਰ 'ਚ ਇਸ਼ਨਾਨ ਪਾਣੀ ਕਰਦੇ ਹਾਂ, ਸਰੀਰ ਦਾ ਇਸ਼ਨਾਨ ਕਰਾਉਂਦੇ ਹਾਂ, ਉੱਥੇ ਸਤ ਸੰਗਤਾਂ ਗੁਰਬਾਣੀ ਦੇ ਨਾਲ ਆਪਣੇ ਮਨ ਦਾ ਇਸ਼ਨਾਨ ਕਰਦੀਆਂ ਇੱਥੇ ਬੈਠ ਕੇ।
ਹਾਂਜੀ, ਹਾਂਜੀ, ਜੀ
ਮਾਘੀ ਦੇ ਮੇਲੇ ਤੇ ਬਹੁਤਾਤ ਗਿਣਤੀ 'ਚ ਇੱਥੇ ਸੰਗਤਾਂ ਹਾਜ਼ਰੀ ਭਰਦੀਆਂ।
ਜੀ
ਫਿਰ ਉਸ ਤੋਂ ਬਾਅਦ ਜਿਵੇਂ ਵਿਸਾਖੀ ਦੇ ਮੇਲੇ ਤੇ ਬਹੁਤਾਤ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਹਾਜ਼ਰੀਆਂ ਭਰਦੀਆਂ।
ਜੀ ਜੀ।
ਤੇ ਜਿਵੇਂ ਅਸੀਂ ਦੀਵਾਲੀ ਦੀ ਗੱਲ ਕਰਦੇ ਹਾਂ, ਉਸ ਕਿਉਂਕਿ ਇਤਿਹਾਸਕ ਨਗਰ ਹੋਣ ਦੇ ਨਾਤੇ ਤੇ ਸੰਗਤਾਂ ਦੂਰੋਂ ਨੇੜੋਂ ਇੱਥੇ ਜਿੰਨੇ ਵੀ ਆਪਣੇ ਆਲੇ ਦੁਆਲੇ ਪਿੰਡ ਨੇ, ਮੇਰੇ ਖਿਆਲ 'ਚ ਵੀ ਪੰਦਰਾਂ ਵੀਹ ਕਿਲੋਮੀਟਰ ਤੱਕ ਲੋਕੀ ਇੱਥੇ ਦਰਸ਼ਨ ਮੇਲੇ ਕਰਨ ਆਉਂਦੇ ਆ।
ਜੀ, ਜੀ, ਠੀਕ ਹੈ ਜੀ।
ਜੀ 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 ਜੀ।
ਅੱਛਾ, ਗੁਰੂ ਸਾਹਿਬ ਇੱਥੇ ਬਿਰਾਜਮਾਨ ਹੋਏ ਆ ਤਿੰਨ ਪਾਤਸ਼ਾਹੀਆਂ, ਉਹਨਾਂ ਨੇ ਕੋਈ ਇੱਥੇ ਆਪਣੀ ਨਿਸ਼ਾਨੀ ਵੀ ਬਖਸ਼ਿਸ਼ ਕੀਤੀ ਹੈ?
ਹਾਂਜੀ ਜੀ ਜੀ।
ਜਿਵੇਂ ਕਈ ਸਥਾਨਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਚੋਲਾ ਸਾਹਿਬ ਆ, ਕਈ ਜਗ੍ਹਾ ਤੇ ਜੋੜਾ ਸਾਹਿਬ ਆ, ਕਈ ਥਾਵਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੜਾਵਾਂ ਨੇ।
ਜੀ ਜੀ ਜੀ।
ਇਸ ਤਰ੍ਹਾਂ ਇੱਥੇ ਵੀ ਕੋਈ ਸੱਚੇ ਪਾਤਸ਼ਾਹ ਜੀ ਦੀਆਂ ਨਿਸ਼ਾਨੀਆਂ ਹੈਗੀਆਂ ਨੇ?
ਨਹੀਂ, ਇੱਥੇ ਸੱਤ ਸੱਚੇ ਪਾਤਸ਼ਾਹ ਨਿਸ਼ਾਨੀ ਕੋਈ ਨਹੀਂ, ਸਾਡੇ ਕੋਲ ਸਿਰਫ ਸਰੋਵਰ ਆ ਜਿੱਥੇ ਗੁਰੂ ਸਾਹਿਬ ਦੇ ਘੋੜੇ ਨੇ ਸੁੰਮ ਮਾਰ ਕੇ ਉਹਨੂੰ ਪ੍ਰਗਟ ਕੀਤਾ।
ਜੀ ਜੀ।
ਹਾਂਜੀ, ਬਾਕੀ ਸਭ ਤੋਂ ਵੱਡੀ ਨਿਸ਼ਾਨੀ ਸਾਡੇ ਕੋਲੇ ਆ ਵੀ ਅਸੀਂ ਇਸ ਧਰਤੀ ਤੇ ਉਹਨਾਂ ਦੇ ਚਰਨ ਪਏ, ਹੈ ਨਾ ਜੀ, ਸਭ ਤੋਂ ਵੱਡੀ ਨਿਸ਼ਾਨੀ ਉਹਨਾਂ ਦੀ ਇਹੀ ਹੈ ਜੀ।
ਜੀ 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 ਜੀ। ਇਹ ਤਾਂ ਚਲੋ ਖੈਰ ਹੈਗੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਹਰ ਜਗ੍ਹਾ ਤੇ ਹਾਜ਼ਰ ਹਨ।
ਹਾਂਜੀ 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 ਜੀ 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 ਜੀ
ਸੋ ਦਾਸ ਦਾ ਇਹ ਸਵਾਲ ਪੁੱਛਣ ਦਾ ਮਕਸਦ ਸਿਰਫ ਇਹੀ ਸੀ ਕਿਉਂਕਿ ਦਾਸ ਦੀ ਕੋਸ਼ਿਸ਼ ਹੁੰਦੀ ਹੈ ਸੰਗਤਾਂ ਨੂੰ ਸੱਚੇ ਪਾਤਸ਼ਾਹ ਦੀਆਂ ਨਿਸ਼ਾਨੀਆਂ ਉਹਨਾਂ ਦੇ ਵੀ ਨਾਲ ਨਾਲ ਦਰਸ਼ਨ ਕਰਵਾਵਾਂ ਤੇ ਉਹਨਾਂ ਦੇ ਇਤਿਹਾਸ ਦੀ ਵੀ ਜਾਣਕਾਰੀ ਸੰਗਤਾਂ ਨੂੰ ਦਿੱਤੀ ਜਾਵੇ।
ਜੀ ਜੀ ਨਿਸ਼ਾਨ। ਹਾਂਜੀ ਜੀ ਜੀ ਨਹੀਂ, ਇਸ ਤਰ੍ਹਾਂ ਦੀ ਆਪਣੀ ਨਿਸ਼ਾਨੀ ਨਹੀਂ ਕੋਈ ਹੈਗੀ।
ਠੀਕ।
ਹਾਂਜੀ ਹਾਂਜੀ ਹਾਂਜੀ
ਸੋ ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਸੱਚੇ ਪਾਤਸ਼ਾਹ ਇੱਥੇ ਆਏ, ਘੋੜੇ ਨੇ ਆਪਣਾ ਸੁੰਮ ਮਾਰ ਕੇ ਧਰਤੀ ਦੇ ਵਿੱਚੋਂ ਜਲ ਦਾ ਸੋਮਾ ਪ੍ਰਗਟ ਕੀਤਾ ਸੀ।
ਜੀ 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 ਜੀ
ਹੁਣ ਇਸ ਟਾਈਮ ਇੱਥੇ ਬਹੁਤ ਵੱਡਾ ਸਰੋਵਰ ਬਣਿਆ ਹੋਇਆ ਹੈ, ਪਰ ਉਹ ਸਥਾਨ, ਉਹ ਨਿਸ਼ਾਨੀ ਇੱਥੇ ਹੈ ਜਿੱਥੇ ਘੋੜੇ ਨੇ ਆਪਣਾ ਸੁੰਮ ਮਾਰਿਆ ਸੀ, ਇਹਦੇ ਬਾਰੇ ਕੋਈ ਜਾਣਕਾਰੀ ਹੈ ਆਪ ਜੀ ਨੂੰ?
ਜੀ ਜੀ ਹਾਂਜੀ। ਦੱਸਣ ਦੇ ਮੁਤਾਬਕ ਇਹ ਆ ਵੀ ਜਿਵੇਂ ਅਸੀਂ ਮੰਨ ਲਓ ਛੋਟੇ ਹੁੰਦੇ ਜਦੋਂ ਸਰੋਵਰ ਖਾਲੀ ਹੁੰਦਾ ਸੀ, ਹਾਂਜੀ, ਜਿਵੇਂ ਉਹ ਛੇਵੇਂ ਪਾਤਸ਼ਾਹ ਦਾ ਦਰਬਾਰ ਹੈ ਨਾ, ਹਾਂ, ਉਹਦੇ ਬਿਲਕੁਲ ਫਰੰਟ ਤੇ ਨੀਚੇ ਉੱਥੇ ਜਿੱਥੇ ਗੁਰੂ ਸਾਹਿਬ ਦੇ ਘੋੜੇ ਨੇ ਸੁੰਮ ਮਾਰਿਆ, ਉਹ ਜਗ੍ਹਾ ਤੇ ਅੱਜ ਵੀ ਨਿਸ਼ਾਨੀ, ਮੰਨ ਲਓ ਜੋ ਸਰੋਵਰ ਆਪਾਂ ਖਾਲੀ ਕਰਦੇ ਹਾਂ ਤਾਂ ਉੱਥੇ ਪਾਣੀ ਸਿਮਦਾ ਰਹਿੰਦਾ ਵਾ ਪਾਣੀ।
ਹਾਂਜੀ ਹਾਂਜੀ ਹਾਂ ਹਾਂਜੀ ਜੀ ਹਾਂਜੀ। ਅੱਛਾ ਜੀ, ਉਸ ਸਥਾਨ ਤੋਂ ਹੁਣ ਵੀ ਸਰੋਵਰ ਦਾ ਸਾਰਾ ਜਲ ਕੱਢਣ ਤੋਂ ਬਾਅਦ ਚ ਵੀ ਉੱਥੋਂ ਪਾਣੀ ਆਉਂਦਾ ਹੈ ਆਪਣੇ ਆਪ?
ਹਾਂਜੀ ਜੀ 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 ਹਾਂਜੀ ਹਾਂਜੀ ਜੀ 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 ਹਾਂਜੀ ਹਾਂਜੀ ਹਾਂਜੀ, ਕਿਉਂਕਿ ਆਪਣੇ ਨਗਰ ਦੀਆਂ ਸੰਗਤਾਂ ਦੇ ਕਹਿਣ ਮੁਤਾਬਕ ਤੇ ਸੰਗਤ ਦੇ ਦੱਸਣ ਦੇ ਮੁਤਾਬਕ ਇਹ ਸਾਰੀ ਚੀਜ਼ ਸਾਨੂੰ ਦੇਖਣ ਨੂੰ ਇੱਥੇ ਮਿਲਦੀ ਹੈ ਵੀ ਇਹ ਜਿਹੜਾ ਛੇਵੇਂ ਪਾਤਸ਼ਾਹ ਦਰਬਾਰ ਦੇ ਸਾਹਮਣੇ ਉਹਨਾਂ ਫਰੰਟ ਦੇ ਵਿੱਚ ਉਹਨਾਂ ਨੇ ਗੁਰੂ ਸਾਹਿਬ ਦੇ ਘੋੜੇ ਨੇ ਸੁੰਮ ਮਾਰਿਆ ਸੀ।
ਜੀ ਜੀ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਰੋਵਰਾਂ ਦੇ ਬਹੁਤ ਦਰਸ਼ਨ ਕਰਦੇ ਹਾਂ, ਇਸ਼ਨਾਨ ਵੀ ਕਰਦੇ ਹਾਂ, ਪਰ TAKHATUPURA ਗੁਰਦੁਆਰਾ ਸਾਹਿਬ ਵਿਖੇ ਜਿਹੜਾ ਇਹ ਸਰੋਵਰ ਬਣਿਆ ਹੋਇਆ ਹੈ, ਇੱਥੇ ਭਾਈ ਸਾਹਿਬ ਦੇ ਦੱਸਣ ਮੁਤਾਬਕ ਵੀ ਅੱਜ ਵੀ ਉੱਥੋਂ ਜਲ ਪ੍ਰਗਟ ਹੁੰਦਾ ਹੈ ਆਪਣੇ ਆਪ ਜਦੋਂ ਸਰੋਵਰ ਨੂੰ ਖਾਲੀ ਕੀਤਾ ਜਾਂਦਾ ਹੈ। ਸੋ ਜਦੋਂ ਵੀ ਕਦੇ ਆਪ ਜੀ ਨੂੰ ਸਮਾਂ ਲੱਗੇ ਇਸ ਸਥਾਨ ਤੇ ਜ਼ਰੂਰ ਆਓ ਤੇ ਇਸ ਸਥਾਨ ਦੇ ਦਰਸ਼ਨ ਕਰੋ।
ਜੀ
ਦਾਸ ਇਹ ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ ਤੇ ਆਪ ਜੀ ਨੂੰ ਇਤਿਹਾਸ ਦੇ ਨਾਲ ਜੋੜਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਸ ਨਗਰ ਨੂੰ, ਇਸ ਇਲਾਕੇ ਦੀਆਂ ਸੰਗਤਾਂ ਨੂੰ ਖੁਸ਼ੀਆਂ ਬਖਸ਼ਣ, ਸਦਾ ਹੀ ਚੜ੍ਹਦੀ ਕਲਾ ਵਿੱਚ ਰੱਖਣ, ਸਰਬੱਤ ਦਾ ਹੀ ਭਲਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਖੂਹ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਉਹ ਖੂਹ ਹੈ ਜਦੋਂ ਜਥੇਦਾਰ ਬਘੇਲ ਸਿੰਘ ਜੀ ਦਿੱਲੀ ਫਤਿਹ ਕਰਕੇ ਪੰਜਾਬ ਵੱਲ ਨੂੰ ਆਏ ਸਨ ਤਾਂ ਉਹ ਜਿੱਤ ਦੀ ਖੁਸ਼ੀ ਦੇ ਵਿੱਚ ਇਸ ਸਥਾਨ ਤੇ ਇਹ ਖੂਹ ਲਗਵਾ ਕੇ ਗਏ ਸਨ। ਇਹ ਖੂਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰਲੇ ਪਾਸੇ ਉਹਨਾਂ ਨੇ ਬਣਵਾਇਆ ਸੀ ਸੰਗਤਾਂ ਦੀ ਸਹੂਲਤ ਦੇ ਲਈ, ਜਲ ਪਾਣੀ ਛਕਣ ਦੇ ਲਈ। ਇਹ ਖੂਹ ਦਾ ਜਿਹੜਾ ਘੇਰਾ ਹੈਗਾ ਅੰਦਰਲੇ ਪਾਸਿਓਂ ਲਗਭਗ ਸਾਢੇ ਅੱਠ ਫੁੱਟ ਦਾ ਹੈਗਾ ਆ। ਅੱਜ ਇਸ ਖੂਹ ਦੇ ਵਿੱਚ ਪਾਣੀ ਨਹੀਂ ਹੈਗਾ ਤੇ ਇਹ ਇੱਕ ਬਹੁਤ ਮਹਾਨ ਯਾਦਗਾਰ ਆ। ਜੇ ਇਹਨੂੰ ਉਦਾਂ ਹੀ ਖੂਹ ਸਮਝਿਆ ਜਾਵੇ ਤਾਂ ਫਿਰ ਤਾਂ ਖੂਹ ਹੀ ਹੈ, ਪਰ ਜੇ ਇਹਦਾ ਇਤਿਹਾਸ ਦੇਖਿਆ ਜਾਵੇ, ਸਿੰਘ ਸਾਹਿਬ ਜਥੇਦਾਰ ਬਘੇਲ ਸਿੰਘ ਜੀ ਜਦੋਂ ਦਿੱਲੀ ਫਤਿਹ ਕਰਕੇ ਆਏ ਸੀ, ਉਸ ਫਤਿਹ ਦੀ ਖੁਸ਼ੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ੁਕਰਾਨੇ ਵਜੋਂ ਉਹਨਾਂ ਨੇ ਇਹ ਖੂਹ ਤਿਆਰ ਕਰਵਾਇਆ ਸੀ, ਇੱਥੇ ਖੂਹ ਲਗਵਾਇਆ ਸੀਗਾ। ਤੇ ਇੱਥੇ ਉੱਪਰਲੇ ਪਾਸੇ ਇਹਦੇ ਅੰਗਰੇਜ਼ੀ ਇੱਟ ਲੱਗੀ ਹੋਈ ਆ ਤੇ ਅੰਦਰਲੇ ਪਾਸੇ ਹੇਠਾਂ ਨਾਨਕਸ਼ਾਹੀ ਇੱਟ ਲੱਗੀ ਹੋਈ ਹੈਗੀ ਆ।
ਸੋ ਸਿੱਖ ਸੰਸਥਾਵਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਸ ਖੂਹ ਨੂੰ ਫੇਰ ਤੋਂ ਪੁਰਾਣੇ ਸਮੇਂ ਵਾਂਗੂ ਚੱਲਦਾ ਕੀਤਾ ਜਾਵੇ, ਭਾਵੇਂ ਇਹਦੇ ਵਿੱਚ ਸਮਰਸੀਬਲ ਲਾ ਕੇ ਇਹਦੇ ਵਿੱਚ ਪਾਣੀ ਛੱਡ ਲਿਆ ਜਾਵੇ, ਪਰ ਇਹ ਇੱਕ ਆਮ ਖੂਹ ਨਹੀਂ ਹੈਗਾ, ਇਹ ਬਹੁਤ ਵੱਡੀ ਵਿਰਾਸਤ ਆ ਔਰ ਇਹਦੇ ਪਿੱਛੇ ਜੋ ਇਤਿਹਾਸ ਹੈ ਉਹ ਦਿੱਲੀ ਫਤਿਹ ਦੇ ਨਾਲ ਜੁੜਦਾ ਹੈ। ਸੋ ਇਸ ਖੂਹ ਨੂੰ ਸੰਭਾਲਣ ਦੀ ਲੋੜ ਹੈ। ਤੋ ਦਾਸ ਤਾਂ ਇਹੀ ਬੇਨਤੀ ਕਰੂਗਾ ਵੀ ਇਹਨੂੰ ਕਿਸੇ ਤਰੀਕੇ ਨਾਲ ਫੇਰ ਤੋਂ ਇਹਦੇ ਵਿੱਚ ਜਲ ਭਰ ਕੇ ਇਹਨੂੰ ਚੱਲਦਾ ਕਰ ਲਿਆ ਜਾਵੇ।